ਜਿਹਦੇ ਨਾਂ ਤੋਂ ਸਾਰਾ ਅਫਗਾਨਿਸਤਾਨ ਕੰਬਦਾ ਸੀ, ਜਿਹਦੇ ਨਾਂ ਤੋਂ ਸਾਰਾ ਹਿੰਦੋਸਤਾਨ ਕੰਬਦਾ ਸੀ, ਦਿੱਲੀ ਨੂੰ ਲੁੱਟਦਾ ਹੋਇਆ ਲਾਹੌਰ ਬੈਠਾ ਖਾਨ ਬਹਾਦਰ ਨੂੰ ਪੁੱਛ ਰਿਹਾ ਕਿ ਇਹ ਕਿਹੜੇ ਲੋਕ ਆ ਜਿਨ੍ਹਾਂ ਨੇ ਮੇਰੀ ਫੌਜ ਨੂੰ ਲੁੱਟਿਆ, ਇਹਨਾਂ ਦੇ ਘਰ-ਬਾਰ ਕਿੱਥੇ ਆ, ਮੈਂ ਫੂਕ ਕੇ ਸੁਆਹ ਕਰ ਦੂੰਗਾ। ਖਾਨ ਬਹਾਦਰ ਅੱਗੋਂ ਦੱਸ ਰਿਹਾ ਕਿ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਆ, ਇਹ ਘੋੜੇ ਦੀਆਂ ਕਾਠੀਆਂ ਤੇ ਹੀ ਰਹਿੰਦੇ ਨੇ, ਭੁੱਖੇ ਨੰਗੇ ਜੰਗਲਾਂ ਦੇ ਕੰਢੇ ਲਤਾੜਦੇ ਹੋਏ ਰੋਜ਼ ਸਰਕਾਰ ਦੀ ਗੋਲੀ ਦਾ ਸ਼ਿਕਾਰ ਹੁੰਦੇ ਨੇ, ਸਾਡੇ ਘੋੜਿਆਂ ਨਾਲੋਂ ਵੱਧ ਤੇਜ਼ ਭੱਜਦੇ ਨੇ, ਲੜਾਕੇ ਐਡੇ ਕਿ ਇੱਕ ਇੱਕ 1.25 ਲੱਖ ਨਾਲ ਲੜ ਪੈਂਦਾ, ਰੋਜ਼ ਚਰਖੜੀਆਂ ਤੇ ਚੜ੍ਹਾਏ ਜਾਂਦੇ ਆ, ਰੋਜ਼ ਇਹਨਾਂ ਦੇ ਸਿਰ ਵੱਢੇ ਜਾਂਦੇ ਆ, ਪਰ ਫਿਰ ਵੀ ਮਰਦੇ ਮਰਦੇ ਇਹੀ ਗੱਲ ਕਹਿੰਦੇ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਤੇ ਅਭਿਮਾਨੀ ਐਡੇ ਕਿ ਖੁਦ ਨੂੰ ਸਾਰਿਆਂ ਤੋਂ ਉੱਚਾ ਮੰਨਦੇ ਆ ਤੇ ਬਾਕੀ ਸਾਰੀ ਦੁਨੀਆ ਨੂੰ 84 ਦਾ ਗੇੜ। ਇਹ ਉਹ ਲੋਕ ਆ ਜਿਨ੍ਹਾਂ ਨੇ ਤੁਹਾਡੀ ਫੌਜ ਨੂੰ ਲੁੱਟਿਆ, ਇਹ ਉਹ ਸਿੱਖ ਨੇ। ਨਾਦਰ ਸ਼ਾਹ ਇਹਨਾਂ ਦੀ ਵਡਿਆਈ ਸੁਣ ਕੇ ਠੰਡਾ ਹੌਂਕਾ ਭਰਦਾ ਤੇ ਇਹ ਗੱਲ ਕਹਿੰਦਾ ਕਿ ਇੱਕ ਦਿਨ ਜ਼ਰੂਰ ਇਸ ਦੇਸ਼ ਦੇ ਬਾਦਸ਼ਾਹ ਬਣਨਗੇ। ਇਹ ਗੱਲ ਇਸ ਤਰ੍ਹਾਂ ਤੁਰਦੀ ਆ ਸਾਰੀ। ਨਾਦਰ ਸ਼ਾਹ ਬਾਰੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸਦਾ। ਨਾਦਰ ਸ਼ਾਹ 1688 ਈਸਵੀ 'ਚ ਈਰਾਨ 'ਚ ਪੈਦਾ ਹੋਇਆ ਸੀ। ਈਰਾਨ ਦੇ ਉੱਤੇ ਉਸ ਸਮੇਂ ਅਫਗਾਨ ਹਮਲਾ ਕਰਦੇ ਹੁੰਦੇ ਸੀ। 1717 ਵਿੱਚ ਅਫਗਾਨਾਂ ਨੇ ਹਮਲਾ ਕਰਕੇ ਖੁਰਾਸਾਨ ਨੂੰ ਖੋਹ ਲਿਆ। 1721 ਵਿੱਚ ਪੂਰੇ ਈਰਾਨ ਤੇ ਹਮਲਾ ਕੀਤਾ। ਤੇ ਜਿਹੜਾ ਨਾਦਰ ਸ਼ਾਹ ਸੀ, ਇਹ ਸ਼ੁਰੂ ਤੋਂ ਹੀ ਬੜੇ ਨਿਡਰ ਸੁਭਾਅ ਦਾ ਮਾਲਕ ਸੀ, ਬੜਾ ਬੇਖੌਫ ਚੱਲਦਾ ਸੀ, ਪਰ ਇੱਕ ਬੜੇ ਗਰੀਬ ਘਰੇ ਪੈਦਾ ਹੋਇਆ ਸੀ। ਉਦੋਂ ਕਿਸੇ ਨੂੰ ਨਹੀਂ ਸੀ ਪਤਾ ਕਿ ਆਜੜੀਆਂ ਦਾ ਮੁੰਡਾ ਇੱਕ ਦਿਨ ਪੂਰੀ ਹਿੰਦੋਸਤਾਨ ਦੀ ਧਰਤੀ ਦੇ ਉੱਤੇ ਬਾਦਸ਼ਾਹਤ ਕਰੇਗਾ। ਇਹ ਆਪਦੇ ਘਰੋਂ ਨਿਕਲਿਆ, ਬੜੇ ਦਲੇਰ ਢੰਗ ਦੇ ਨਾਲ ਆਪਦੇ ਟੋਲੇ ਦੇ ਮੁਖੀ ਵਜੋਂ ਉੱਭਰ ਕੇ ਆਇਆ ਤੇ ਇਹਦੇ ਕੌਮੀ ਝੰਡੇ ਥੱਲੇ ਬੜੀ ਖਲਕਤ ਇਕੱਠੀ ਹੋਈ ਤੇ ਇਸ ਨੇ ਬੜੇ ਜੋਸ਼ ਦੇ ਨਾਲ ਅਫਗਾਨਾਂ ਦੇ ਉੱਤੇ ਹਮਲਾ ਬੋਲਿਆ ਤੇ ਉਹਨਾਂ ਨੂੰ ਈਰਾਨ ਦੇ ਵਿੱਚੋਂ ਕੱਢਤਾ ਤੇ ਜਿਹੜਾ ਇਲਾਕਾ ਆਪਦੇ ਅਧੀਨ ਕਰ ਲਿਆ। ਤੇ ਬਾਅਦ ਵਿੱਚ ਪੁਰਾਣੇ ਸ਼ਾਹੀ ਘਰਾਣਿਆਂ ਦੇ ਵਿੱਚੋਂ ਲੱਭ ਕੇ ਸ਼ਾਹ ਤਹਿਮਾਪਸ ਨੂੰ ਰਾਜ ਤਖਤ ਤੇ ਬਿਠਾਇਆ। ਉਹਨੇ ਇਸ ਮਿਹਰਬਾਨੀ ਬਦਲੇ ਨਾਦਰ ਸ਼ਾਹ ਨੂੰ ਅੱਧਾ ਰਾਜ ਦੇ ਦਿੱਤਾ।
ਥੋੜ੍ਹੇ ਸਮੇਂ ਪਿੱਛੋਂ ਫੇਰ ਅਫਗਾਨਾਂ ਨੇ ਹਮਲਾ ਕਰਕੇ ਸ਼ਾਹ ਤਮਾਪਸ ਵਾਲਾ ਇਲਾਕਾ ਖੋਹਿਆ। ਇਸ ਨਾਦਰ ਸ਼ਾਹ ਨੇ ਦੁਬਾਰਾ ਹਮਲਾ ਕਰਕੇ ਅਫਗਾਨਾਂ ਨੂੰ ਫੇਰ ਭਜਾਇਆ ਤੇ ਜਨਤਾ ਦੀ ਆਵਾਜ਼ ਆਈ ਕਿ ਇਸ ਈਰਾਨ ਦਾ ਤਖਤ ਨਾਦਰ ਸ਼ਾਹ ਸੰਭਾਲੇ। ਉਸ ਨੇ ਇਸ ਦੇ ਲੜਕੇ ਸ਼ਾਹ ਤਮਾਪਸ ਦੇ ਅੱਬਾਸ ਨੂੰ ਤਖਤ ਤੇ ਬਿਠਾਇਆ ਤੇ ਆਪ ਉਸ ਦਾ ਮੁਖਤਿਆਰ ਬਣ ਗਿਆ। ਕੁਝ ਸਮੇਂ ਬਾਅਦ ਅੱਬਾਸ ਮਰ ਜਾਂਦਾ ਤੇ ਜਿਹੜਾ ਹੁਣ ਤਖਤ ਆ, ਇਹ ਨਾਦਰ ਸ਼ਾਹ ਹੱਥ ਆ ਜਾਂਦਾ। ਨਾਦਰ ਪੂਰੇ ਈਰਾਨ ਦਾ ਬਾਦਸ਼ਾਹ ਬਣ ਜਾਂਦਾ। ਹੁਣ ਇਹਦੀ ਅਗਲੀ ਨਿਗਾਹ ਅਫਗਾਨਾਂ ਤੇ ਪੈਂਦੀ ਆ, ਕਿਉਂਕਿ ਅਫਗਾਨ ਲਗਾਤਾਰ ਇਸ ਈਰਾਨ ਤੇ ਹਮਲਾ ਕਰ ਰਹੇ ਸੀ। ਤਾਂ ਇਸ ਨੇ ਬੜੀ ਬਹਾਦਰੀ ਤੇ ਦਲੇਰੀ ਨਾਲ ਅਫਗਾਨਾਂ ਦੇ ਉੱਤੇ ਹਮਲਾ ਕੀਤਾ। ਉੱਥੋਂ ਦੇ ਬਾਦਸ਼ਾਹ ਨਾਸਰ ਖਾਂ ਨੂੰ ਹਰਾ ਕੇ ਦਿੱਲੀ ਵੱਲ ਭਜਾਇਆ ਤੇ ਸਾਰੇ ਅਫਗਾਨਿਸਤਾਨ ਦੇ ਉੱਤੇ ਕਬਜ਼ਾ ਕਰ ਲਿਆ। ਉਸ ਤੋਂ ਅੱਗੇ ਇਹਦੇ ਦਿਲ ਦੀ ਚਾਹਨਾ ਸੀ ਕਿ ਇਹ ਹਿੰਦੋਸਤਾਨ ਦੀ ਧਰਤੀ ਉੱਤੇ ਵੀ ਆਪਦੇ ਪੈਰ ਰੱਖੇ ਤੇ ਇਸ ਨੇ ਆਪਦੀ ਫੌਜ ਨੂੰ ਇਕੱਠਿਆਂ ਕਰਕੇ ਦਿੱਲੀ ਵੱਲ ਨੂੰ ਕੂਚ ਕੀਤਾ। ਤੇ ਅਟਕ ਦਰਿਆ ਤੋਂ ਜਦੋਂ ਇਹ ਟੱਪਿਆ, ਲੋਕਾਂ ਦੇ ਮਨਾਂ ਦੇ ਵਿੱਚ ਇਹਦੀ ਫੌਜ ਦਾ ਐਡਾ ਡਰ ਸੀ ਕਿ ਲੋਕੀ ਘਰ ਛੱਡ ਕੇ ਪਹਾੜਾਂ ਵੱਲ ਨੂੰ ਭੱਜਣ ਲੱਗੇ। ਜਿੰਨੇ ਬਾਦਸ਼ਾਹ ਸੀ, ਸਾਰਿਆਂ ਨੇ ਆਪਦੇ ਪਰਿਵਾਰ ਜੰਮੂ ਦੀਆਂ ਪਹਾੜੀਆਂ 'ਚ ਭੇਜ ਦਿੱਤੇ ਤੇ ਖਾਨ ਬਹਾਦਰ ਦਿੱਲੀ ਵੱਲ ਨੂੰ ਚਿੱਠੀਆਂ ਲਿਖਣ ਲੱਗਿਆ ਕਿ ਨਾਦਰ ਸ਼ਾਹ ਫੌਜ ਲੈ ਕੇ ਆ ਰਿਹਾ, ਮੇਰੀ ਮਦਦ ਵਾਸਤੇ ਫੌਜ ਭੇਜੋ। ਪਰ ਦਿੱਲੀ ਵੱਲੋਂ ਕੋਈ ਫੌਜ ਦੀ ਮਦਦ ਨਾ ਆਈ। ਉੱਥੋਂ ਦੇ ਜਰਨੈਲ ਐਡੇ ਜ਼ਿਆਦੇ ਉਸ ਸਮੇਂ ਕਹਿ ਸਕਦੇ ਹਾਂ, ਸੁਸਤ ਕਹਿ ਸਕਦੇ ਹਾਂ, ਮੁਹੰਮਦ ਸ਼ਾਹ ਰੰਗੀਲਾ ਰਾਜ ਕਰ ਰਿਹਾ ਸੀ, ਕਮਰੂਦੀਨ ਵਜ਼ੀਰ ਸੀ। ਉਹਦੇ ਜਰਨੈਲ ਦਿੱਲੀ ਤੋਂ ਨਿਕਲ ਕੇ ਕਰਨਾਲ ਤੱਕ 75 ਮੀਲ ਦੀ ਦੂਰੀ ਤੇ ਆ ਕੇ ਬੈਠੇ ਤੇ ਉੱਥੇ ਹੀ ਕੈਂਪ ਲਾ ਲਏ ਉਹਨਾਂ ਨੇ। ਅੱਗੇ ਵਧਣ ਦੀ ਉਹਨਾਂ ਨੇ ਕੋਸ਼ਿਸ਼ ਨਾ ਕੀਤੀ। ਨਾਦਰ ਸ਼ਾਹ ਲਾਹੌਰ ਵੜਿਆ। ਅੱਗੋਂ ਖਾਨ ਬਹਾਦਰ ਨੇ ਇਹਦਾ ਟਾਕਰਾ ਕੀਤਾ, ਪਰ ਥੋੜ੍ਹੀ ਜਿਹੀ ਲੜਾਈ ਪਿੱਛੋਂ ਜਲਦੀ ਇਸ ਦੀ ਈਨ ਮੰਨ ਲਈ ਤੇ ਹੁਣ ਲਾਹੌਰ ਨੂੰ ਇਹਨੇ ਆਪ ਦੇ ਕਬਜ਼ੇ 'ਚ ਕਰ ਲਿਆ। ਇੱਥੋਂ ਇਹਨੇ ਚਿੱਠੀ ਪੱਤਰ ਦਿੱਲੀ ਨੂੰ ਭੇਜਿਆ ਤੇ ਫੌਜ ਵੀ ਦਿੱਲੀ ਵੱਲ ਨੂੰ ਸਿੱਧੀ ਕਰਤੀ। ਨਾਦਰ ਸ਼ਾਹ ਦੇ ਆਉਣ ਦੇ ਨਾਲ ਸਾਰਾ ਦੇਸ਼ ਉੱਜੜ ਗਿਆ। ਇਹਦੀ ਫੌਜ ਇਰਾਨੀਆਂ ਨੇ ਇੰਨਾ ਜ਼ਿਆਦਾ ਕਤਲੋ-ਗਾਰਤ ਕੀਤਾ, ਲੁੱਟ ਮਾਰ ਕੀਤੀ ਕਿ ਪੰਜਾਬ ਨੂੰ ਬਿਲਕੁਲ ਉਜਾੜਦੇ ਹੋਏ ਦਿੱਲੀ ਵੱਲ ਨੂੰ ਹੋ ਤੁਰੇ। ਜਦੋਂ ਇਹ ਦਿੱਲੀ ਵੜੇ, ਉੱਥੇ ਫੌਜ ਦੇ ਨਾਲ 3 ਕੁ ਘੰਟੇ ਇਹਨਾਂ ਦੀ ਲੜਾਈ ਹੋਈ, ਸੈਂਕੜੇ ਬੰਦਿਆਂ ਨੂੰ ਇਹਨਾਂ ਨੇ ਕਤਲ ਕੀਤਾ। ਜਿਹੜੀ ਦਿੱਲੀ ਦੀ ਫੌਜ ਆ, ਉਹਨਾਂ ਦੀ ਗਿਣਤੀ ਬਹੁਤ ਵੱਧ ਸੀ ਨਾਦਰ ਦੀ ਫੌਜ ਨਾਲੋਂ, ਤੋਪਖਾਨਾ ਵੀ ਜ਼ਿਆਦਾ ਸੀ, ਪਰ ਉਹਨਾਂ ਦੇ ਦਿਲਾਂ ਦੇ ਉੱਤੇ ਨਾਦਰ ਸ਼ਾਹ ਦਾ ਡਰ, ਇਹਦੇ ਇਰਾਨੀ ਫੌਜ ਦਾ ਡਰ ਇੰਨਾ ਬਣ ਚੁੱਕਿਆ ਸੀ ਕਿ ਉਹ ਮਨ ਦੇ ਕਿ ਅੰਦਰੋਂ ਲੜ ਹੀ ਨਾ ਸਕੇ ਫੌਜ ਦੇ ਨਾਲ, ਤੇ ਉਹਨਾਂ ਨੇ ਹਥਿਆਰ ਛੱਡ ਕੇ ਵਾਪਸ ਦਿੱਲੀ ਨੂੰ ਭੱਜ ਗਏ। ਹੁਣ ਦਿੱਲੀ ਦੇ ਵਿੱਚ ਨਾਦਰ ਸ਼ਾਹ ਜੇਤੂ ਜਰਨੈਲ ਦਾਖਲ ਹੋਇਆ। ਜਾਂਦਿਆਂ ਹੀ ਇਸ ਨੇ ਲੁੱਟ ਮਾਰ ਮਚਾ ਤੀ। ਸਾਰੇ ਦੇਸ਼ ਨੂੰ, ਦਿੱਲੀ ਨੂੰ ਬਿਲਕੁਲ ਉਜਾੜ ਕਰਤਾ। ਹਜ਼ਾਰਾਂ ਕੁੜੀਆਂ ਬੁੜ੍ਹੀਆਂ ਦੀ ਇਰਾਨੀਆਂ ਨੇ ਪੱਤ ਲੁੱਟੀ, ਘਰਾਂ ਦੇ ਵਿੱਚੋਂ ਸੋਨਾ ਕੱਢਿਆ ਗਿਆ। ਜਿੱਥੇ ਜਿਹਦੇ ਕੋਲੇ ਕੋਈ ਦੁੱਕੀ ਤਿੱਕੀ ਪੰਜੀ ਸੀ, ਸਾਰੀ ਇਕੱਠੀ ਕੀਤੀ ਇਸ ਨਾਦਰ ਸ਼ਾਹ ਨੇ।
ਜਾਂ ਸ਼ਹਿਰ ਵਿੱਚ ਇੱਕ ਖਬਰ ਫੈਲ ਜਾਂਦੀ ਆ ਕਿ ਨਾਦਰ ਸ਼ਾਹ ਦਾ ਕਤਲ ਮੁਹੰਮਦ ਸ਼ਾਹ ਰੰਗੀਲੇ ਨੇ ਕਰਤਾ। ਨਾਦਰ ਸ਼ਾਹ ਦੀ ਫੌਜ ਦਾ ਬਹੁਤ ਕਤਲੇਆਮ ਹੁੰਦਾ। ਨਾਦਰ ਸ਼ਾਹ ਨੂੰ ਇਸ ਗੱਲ ਦਾ ਜਦ ਪਤਾ ਲੱਗਦਾ ਤਾਂ ਉਹ ਇੱਕ ਬੜਾ ਕਹਿਰੀ ਫਰਮਾਨ ਜਾਰੀ ਕਰਦਾ ਕਿ ਕਤਲੋ ਗਾਰਤ ਸ਼ੁਰੂ ਕੀਤੀ ਜਾਵੇ। ਤਾਂ ਦਿੱਲੀ ਦੀ ਕੱਲੀ ਕੱਲੀ ਉਸ ਸਮੇਂ ਜੋ ਗਲੀ ਕਹਿ ਸਕਦੇ ਹਾਂ, ਲੋਥਾਂ ਦੇ ਨਾਲ ਇਰਾਨੀ ਫੌਜ ਨੇ ਭਰਤੀ। ਬਹੁਤ ਬੁਰੀ ਤਰ੍ਹਾਂ ਦਿੱਲੀ ਨੂੰ ਕੱਟਿਆ, ਵੱਢਿਆ ਤੇ ਲੁੱਟਿਆ ਗਿਆ। ਲਗਭਗ 50 ਤੋਂ 60 ਦਿਨ ਇਹ ਨਾਦਰ ਸ਼ਾਹ ਉੱਥੇ ਰਿਹਾ ਤੇ ਮੁਹੰਮਦ ਸ਼ਾਹ ਰੰਗੀਲੇ ਦੀ ਕੁੜੀ ਦਾ ਵਿਆਹ ਇਹਨੇ ਆਪਦੇ ਪੁੱਤ ਨਾਲ ਕੀਤਾ। ਉਹਦੀਆਂ ਕਈ ਖੂਬਸੂਰਤ ਬੇਗਮਾਂ ਨੂੰ ਇਹਨੇ ਆਪਦੇ ਨਾਲ ਲੈ ਕੇ ਤੁਰ ਪਿਆ। ਤੇ ਅੱਗੇ ਇਸ ਨੇ ਅਫਗਾਨਿਸਤਾਨ, ਜੋ ਦਿੱਲੀ ਦਾ ਹਿੱਸਾ ਮੰਨਿਆ ਜਾਂਦਾ ਸੀ, ਉਸ ਨੂੰ ਆਪਦੇ ਰਾਜ ਦੇ ਨਾਲ ਮਿਲਾ ਲਿਆ ਤੇ ਮੁਹੰਮਦ ਸ਼ਾਹ ਰੰਗੀਲੇ ਨੇ ਬਕਾਇਦਾ ਉਹ ਸਾਹੀ ਪਾ ਕੇ ਦਿੱਤੀ ਕਿ ਅੱਜ ਤੋਂ ਬਾਅਦ ਅਫਗਾਨਿਸਤਾਨ ਨਾਦਰ ਸ਼ਾਹ ਦੇ ਹਵਾਲੇ ਕੀਤਾ ਜਾਂਦਾ ਤੇ ਅਟਕ ਤੋਂ ਪਾਰ ਦਾ ਜਿੰਨਾ ਇਲਾਕਾ ਇਹ ਸਭ ਨਾਦਰ ਸ਼ਾਹ ਦਾ। ਉਸ ਤੋਂ ਬਿਨਾਂ ਵੀ ਨਾਦਰ ਸ਼ਾਹ ਨੂੰ ਕੁਝ ਇਲਾਕੇ ਅਟਕ ਤੋਂ ਹਿੰਦ ਵਾਲੇ ਪਾਸੇ ਦੇ ਨਾਦਰ ਸ਼ਾਹ ਦੇ ਨਾਂ ਕੀਤੇ ਗਏ। ਨਾਦਰ ਸ਼ਾਹ 50-60 ਹਜ਼ਾਰ ਨੌਜਵਾਨ ਕੁੜੀਆਂ ਨੂੰ ਬੰਦੀ ਬਣਾ ਕੇ ਵਾਪਸ ਗਜਨੀ ਦੇ ਬਾਜ਼ਾਰਾਂ ਵੱਲ ਨੂੰ ਹੋ ਤੁਰਿਆ। ਜਦੋਂ ਇਹ ਵਾਪਸ ਪੰਜਾਬ ਵੱਲ ਆ ਰਿਹਾ ਸੀ ਤਾਂ ਸਿੱਖ ਪਹਾੜਾਂ ਦੇ ਵਿੱਚ ਜੋ ਬੈਠੇ, ਉਹ ਪੰਜਾਬ 'ਚ ਆ ਚੁੱਕੇ ਸੀ। ਨਾਦਰ ਸ਼ਾਹ ਦਿੱਲੀ ਸੀ ਤੇ ਸਿੱਖ ਪੰਜਾਬ 'ਚ ਸੀ। ਸਿੱਖਾਂ ਨੇ ਪੰਜਾਬ ਦੇ ਵਿੱਚ ਜਿੰਨੇ ਆਪਦੇ ਵੈਰੀ ਸੀ, ਸਾਰਿਆਂ ਤੋਂ ਬਦਲੇ ਲਏ। ਇਹ ਜਿਹੜੀ ਮਾਇਕ ਤੰਗੀ ਸਿੱਖਾਂ ਨੂੰ ਆਈ ਹੋਈ ਸੀ, ਇਹ ਸਾਰੀ ਸਿੱਖਾਂ ਨੇ ਤਕਰੀਬਨ ਤਕਰੀਬਨ ਇਸ ਹੱਲੇ ਦੇ ਵਿੱਚ ਪੂਰੀ ਕੀਤੀ, ਜਾਂ ਅਸੀਂ ਕਹਿ ਸਕਦੇ ਹਾਂ ਉਸ ਸਮੇਂ ਜੋ ਮਾਇਕ ਤੰਗੀ ਸੀ ਉਹਨੂੰ ਪੂਰਾ ਕੀਤਾ ਸਿੱਖਾਂ ਨੇ। ਤੇ ਵਾਪਸ ਜਦ ਨਾਦਰ ਸ਼ਾਹ ਆ ਰਿਹਾ ਸੀ, ਸਿੱਖਾਂ ਨੇ ਫੈਸਲਾ ਕੀਤਾ ਜਾਂ ਇੱਕ ਮਤਾ ਪੁਗਾਇਆ ਕਿ ਇਹਦੀ ਫੌਜ ਨੂੰ ਬਿਨਾਂ ਹਿੱਸਾ ਵੰਡਾਇਆਂ ਅਸੀਂ ਨਹੀਂ ਜਾਣ ਦੇਣਾ। ਇਹ ਲੁੱਟ ਦਾ ਮਾਲ ਲੈ ਕੇ ਆਇਆ, ਇਹਦੇ ਵਿੱਚੋਂ ਕਿਉਂ ਨਾ ਆਪਦੇ ਹੱਥ ਰੰਗੇ ਜਾਣ। ਨਾਦਰ ਸ਼ਾਹ ਦੀ ਫੌਜ ਦੇ ਆਉਂਦਿਆਂ ਹੀ ਪੰਜਾਬ ਦੇ ਵਿੱਚ ਜਿੰਨੇ ਹੁਕਮਰਾਨ ਸੀ, ਸਾਰਿਆਂ ਦੇ ਸਾਹ ਸੂਤੇ ਗਏ। ਪਰ ਸਿੱਖਾਂ ਨੇ ਇਹਦੀ ਫੌਜ ਦੇ ਉੱਤੇ ਹਮਲਾ ਬੋਲ ਦਿੱਤਾ ਤੇ ਇਹਦੀ ਫੌਜ ਦਾ ਬਹੁਤ ਨੁਕਸਾਨ ਕੀਤਾ। ਤੇ ਨੁਕਸਾਨ ਕਰਦਿਆਂ ਕਰਦਿਆਂ ਲੱਖਾਂ ਦਾ ਰੁਪਈਆ ਤੇ ਬਹੁਤ ਮੁੰਡੇ ਕੁੜੀਆਂ ਜੋ ਇਹ ਬੰਦੀ ਬਣਾ ਕੇ ਲੈ ਚੱਲਿਆ ਸੀ, ਉਹ ਨਾਦਰ ਸ਼ਾਹ ਤੋਂ ਖੋਹ ਕੇ ਵਾਪਸ ਘਰੋਂ ਘਰੀਂ ਪਹੁੰਚਾਈਆਂ। ਇਸ ਦੇਸ਼ ਦੀ ਜੋ ਇੱਜ਼ਤ ਨਾਦਰ ਸ਼ਾਹ ਲੈ ਕੇ ਗਜਨੀ ਦੇ ਬਾਜ਼ਾਰਾਂ ਵਿੱਚ ਵੇਚਣਾ ਚਾਹੁੰਦਾ ਸੀ, ਉਹਨਾਂ ਨੂੰ ਛੁਡਾ ਕੇ ਇਹਨਾਂ ਹਿੰਦੀ ਦੇਵੀਆਂ ਨੂੰ ਦਿੱਲੀ ਉਹਨਾਂ ਦੇ ਘਰੋਂ ਘਰੀਂ ਪਹੁੰਚਾਇਆ। ਤੇ ਮਾਇਕ ਤੰਗੀ ਸਿੱਖਾਂ ਦੀ ਇਸ ਹੱਲੇ ਨੇ ਬਹੁਤ ਦੂਰ ਕੀਤੀ। ਇਹਦੀ ਫੌਜ ਦਾ ਨੁਕਸਾਨ ਸਿੰਘਾਂ ਨੇ ਇੰਨਾ ਕੀਤਾ ਕਿ ਸਿੰਘ ਛਾਪਾ ਮਾਰ ਕੇ ਇਹਦੀ ਫੌਜ ਦਾ ਨੁਕਸਾਨ ਕਰਦੇ। ਇੱਕ ਜੱਥਾ ਆਉਂਦਾ, ਨੁਕਸਾਨ ਕਰਦਾ, ਵਾਪਸ ਜੰਗਲ 'ਚ ਵੜ ਜਾਂਦਾ। ਫੌਜ ਉਸ ਪਾਸੇ ਨੂੰ ਜਾਂਦੀ ਤਾਂ ਦੂਜਾ ਜੱਥਾ ਦੂਜੇ ਪਾਸਿਓਂ ਹਮਲਾ ਬੋਲਦਾ, ਇਸ ਦੀ ਫੌਜ ਦਾ ਨੁਕਸਾਨ ਕਰਦਾ ਹੋਇਆ ਫੇਰ ਜੰਗਲ 'ਚ ਵੜ ਜਾਂਦਾ। ਇਸ ਤਰ੍ਹਾਂ ਸਿੱਖਾਂ ਨੇ ਛਾਪੇ ਮਾਰ-ਮਾਰ ਕੇ ਇਹਦੀ ਫੌਜ ਦੇ ਨੱਕ 'ਚ ਦਮ ਲਿਆਂਦਾ ਤੇ ਇਹਦੀ ਫੌਜ ਸਿੰਘਾਂ ਦੇ ਨਾਲ ਲੜਨ ਦਾ ਹੌਸਲਾ ਨਾ ਕਰ ਸਕੀ। ਜਿਸ ਨਾਦਰ ਸ਼ਾਹ ਤੋਂ ਸਾਰੀ ਦੁਨੀਆ ਕੰਬਦੀ ਸੀ, ਉਹ ਨਾਦਰ ਸ਼ਾਹ ਦੀ ਫੌਜ ਸਿੱਖਾਂ ਤੋਂ ਕੰਬ ਰਹੀ ਸੀ।
ਇਸ ਤਰ੍ਹਾਂ ਨਾਦਰ ਸ਼ਾਹ ਖਾਨ ਬਹਾਦਰ ਤੋਂ ਨਜ਼ਰਾਨਾ ਲੈਂਦਾ ਹੋਇਆ ਆਪਦੇ ਪਹਿਲੇ ਹਮਲੇ 1739 ਦੇ ਵਿੱਚ ਸਿੱਖਾਂ ਨੂੰ ਟੱਕਰਿਆ ਤੇ ਇਸ ਨੇ ਉਸੇ ਹਮਲੇ ਦੇ ਵਿੱਚ ਇਹ ਆਖ ਦਿੱਤੀ ਸੀ ਕਿ ਇਹ ਸਿੱਖ ਜ਼ਰੂਰ ਇਸ ਦੇਸ਼ ਦੇ ਬਾਦਸ਼ਾਹ ਬਣਨਗੇ, ਤੇ ਉਹ ਅੱਗੇ ਚੱਲ ਕੇ ਅਬਦਾਲੀ ਦੇ ਹਮਲਿਆਂ ਨੂੰ ਸਿੱਖ ਡੱਕਦੇ ਹੋਏ, ਇਸ ਧਰਤੀ ਉੱਤੇ ਆਪਦਾ ਲਹੂ ਡੋਲ੍ਹਦੇ ਹੋਏ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਸ ਧਰਤੀ ਦੇ ਬਾਦਸ਼ਾਹ ਬਣੇ। ਤਾਂ ਇਹ ਸਾਡੇ ਸੂਰਮਿਆਂ ਦੀ ਕਹਾਣੀ ਸੀ ਜੋ ਨਾਦਰ ਸ਼ਾਹ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਹਿਰੀ ਹਮਲਾ ਕਰਨ ਵਾਲਾ, ਵੀ ਇਹਨਾਂ ਅੱਗੇ ਝੁਕ ਗਿਆ। ਗਲਤੀ ਹੋ ਗਈ ਹੋਵੇ ਤਾਂ ਮਾਫ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।